ਹੁਣ ਕੁਝ ਗੱਲਾਂ ਮੇਰੇ ਸਾਹਮਣੇ ਆਉਣ ਡਈਆਂ, ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ। ਇੱਕ ਬੰਦਾ ਕੰਮ ਕਰਨ ਡਿਆ ਹੋਵੇ, ਇੱਕ ਬੰਦਾ ਵਿਚਰਨ ਡਿਆ ਹੋਵੇ, ਪਾਰਟੀ ਦਾ ਹੋਕਾ ਦਿੰਦਾ ਹੋਵੇ, ਤੇ ਇੱਕ ਬੰਦਾ ਬਾਹਰ ਬੈਠਾ ਹੋਵੇ ਜਿਹੜਾ ਪਾਰਟੀ ਦਾ ਮੈਂਬਰ ਨਾ ਹੋਵੇ, ਤੇ ਉਹ ਗੱਲਾਂ ਕਰੇ ਜੀ ਮੈਂ ਡਾਂਗ ਫੜ ਕੇ ਆਹ ਕਰ ਲੂੰ, ਮੈਂ ਆਹ ਕਰ ਲੂੰ, ਮੇਰੇ ਹੱਥ ਸੜ ਜਾਣ। ਅੱਧਾ ਤੇਰਾ ਤੇ ਹੱਥ ਪਹਿਲੋਂ ਹੀ ਹੈ। ਹੱਥ ਨਾਲ ਉਹ ਵੋਟਾਂ ਨਹੀਂ ਗਈਆਂ, ਵੋਟਾਂ ਜ਼ਬਾਨ ਨਾਲ ਗਈਆਂ। ਆ ਗੁਰੂ ਘਰ ਜਿਹੜੇ ਤੇਰੇ ਨਾਲ ਬੰਦੇ ਆਲੇ ਦੁਆਲੇ ਖਲੋਤੇ ਨੇ, ਜਦੋਂ ਤੇ ਵੋਟਾਂ ਦਾ ਸਮਾਂ ਆਉਂਦਾ ਉਦੋਂ ਕਾਂਗਰਸ ਦੇ ਉਮੀਦਵਾਰ ਦੇ ਨਾਲ ਚੜ੍ਹਦੇ ਆ, ਤੇ ਜਦੋਂ ਕੋਈ ਪ੍ਰੋਗਰਾਮ ਕਰਨਾ ਹੁੰਦਾ ਉਦੋਂ ਸੱਜੇ ਖੱਬੇ ਖਲੋਤੇ ਹੁੰਦੇ ਆ। ਤੇ ਜੇ ਇੰਨਾ ਹੀ ਸੱਚਾ ਸੁੱਚਾ ਨਾ ਤੇ ਅਖੰਡ ਪਾਠ ਕਰਾ ਦੇ। ਮੈਨੂੰ ਜੋ ਕਹਿੰਦਾ ਹੈ ਨਾ ਕਿ ਮੈਂ ਤੇਰੇ ਕੋਲ ਗਿਆ, ਮੈਨੂੰ ਪਾਰਟੀ ਨੇ ਹੁਕਮ ਕੀਤਾ, ਮੈਂ ਤਾਂ ਗਿਆ ਸੀ, ਮੈਂ ਉਤਰਾ ਨਹੀਂ ਸੀ ਗਿਆ। ਮੈਂ ਜਿੱਦਣ ਜਾ ਕੇ ਆਇਆ, ਮੈਂ ਅਕਾਲ ਤਖਤ ਸਾਹਿਬ ਤੇ ਗਿਆ, ਮੁੜ ਕੇ ਇੱਕੀ ਸੌ ਰੁਪਏ ਦੀ ਮੈਂ ਦੇਗ ਕਰਾਈ ਤੇ ਮੈਂ ਇੱਕ ਗਲਤੀ ਕਰਕੇ ਆਇਆ, ਮੇਰੀ ਮਾਫੀ ਦੇ ਦਿਓ ਮੈਨੂੰ, ਮੈਂ ਕਰੈਕ ਕਰਕੇ ਆਇਆ ਮੈਂ ਉੱਥੇ।
ਬੋਲੇ ਸੋ ਨਿਹਾਲ।
ਮੈਂ ਗਿਆ ਜ਼ਰੂਰ ਆਂਦਾ, ਮੈਨੂੰ ਪਾਰਟੀ ਨੇ ਮਜਬੂਰ ਕਰਕੇ ਭੇਜਿਆ ਤੇ ਕਿਸੇ ਦੇ ਘਰ ਜਾਈਏ ਗੋਡੀਆਂ 'ਚ ਮਿਲਾਈਦਾ। ਮੇਰੇ ਬਾਪ ਨੇ, ਮੇਰੀ ਮਾਂ ਨੇ ਇਸ ਕੋਈ ਵੱਡਾ ਮਿਲਦਾ ਵਾ, ਉਹਦਾ ਸਤਿਕਾਰ ਕਰੋ। ਮੈਂ ਸਤਿਕਾਰ ਵੀ ਗੋਡੀਆਂ 'ਚ ਮਿਲਾਇਆ, ਪਰ ਕੀਤਾ ਕੀ? ਅੱਜ ਮੈਂ ਪਾਰਟੀ ਨੂੰ ਤੁਹਾਡੇ ਰਾਹੀਂ ਇਹੋ ਪੁੱਛਣਾ ਵਾ, ਮੈਨੂੰ ਪਾਰਟੀ ਨਾਲ ਕੋਈ ਗਿਲਾ ਨਹੀਂ ਗਾ, ਮੈਨੂੰ ਸਿਰਫ ਗਿਲਾ ਇੱਕ ਆ, ਮੈਂ ਪਾਰਟੀ ਦਾ ਸਿਪਾਹੀ ਆ, ਘਰ ਬਹਿ ਜਾਊਂਗਾ, ਪਰ ਪਾਰਟੀ ਸਪਸ਼ਟ ਕਰੇ ਤੁਹਾਡੇ ਵਿੱਚ ਆ ਕੇ, ਮੈਨੂੰ ਸਪਸ਼ਟੀਕਰਨ ਨਹੀਂ ਚਾਹੀਦਾ।
ਬੋਲੇ ਸੋ ਨਿਹਾਲ।
ਲੜਨਾ ਤੁਸੀਂ ਆ, ਝਗੜਨਾ ਤੁਸੀਂ ਆ, ਵੋਟਾਂ ਤੁਸੀਂ ਕੱਢਣੀਆਂ। ਮੈਂ ਪਾਰਟੀ ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ, ਮੈਂ ਕਿਹਾ ਪ੍ਰਧਾਨ ਸਾਹਿਬ ਜੇ ਤੁਸੀਂ ਨਹੀਂ ਆ ਸਕਦੇ, ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਭੇਜੋ। ਆਉਣ ਸਾਡੇ ਵਰਕਰਾਂ ਨੂੰ, ਜਿਹੜੇ ਆਗੂ ਸਾਹਿਬਾਨ ਮੇਰੇ ਜਿਹੜੇ ਆਗੂ ਨੇ, ਉਹਨਾਂ ਨੂੰ ਆ ਕੇ ਸਪਸ਼ਟ ਕਰਨ ਕਿ ਜਿਹੜਾ ਪਾਰਟੀ ਦੇ ਵਿੱਚ ਜਿਹਦਾ ਨਾਂ ਨਿਸ਼ਾਨ ਨਹੀਂ ਹਾਲੀ ਪਾਰਟੀ ਦੇ ਵਿੱਚ ਉਹਦੀ ਸ਼ਮੂਲੀਅਤ ਨਹੀਂ, ਉਹ ਕਿਉਂ ਗੱਲਾਂ ਕਰੇ? ਉਹਦੇ ਆਲੇ ਦੁਆਲੇ ਮੈਂਬਰ ਸ਼੍ਰੋਮਣੀ ਕਮੇਟੀ ਕਿਉਂ ਬਹਿਣ, ਯੂਥ ਵਿੰਗ ਦੇ ਪ੍ਰਧਾਨ ਕਿਉਂ ਬਹਿਣ? ਇਹ ਸਪਸ਼ਟੀਕਰਨ ਦਿਓ ਸਾਨੂੰ। ਜੇ ਤੂੰ ਸੱਤ ਸਾਲ ਧੱਕੇ ਖਾਧੇ ਆ, ਤੂੰ ਪਾਰਟੀ ਕਰਕੇ ਨਹੀਂ ਖਾਧੇ, ਤੂੰ ਆਪਣੀ ਕਰਤੂਤਾਂ ਕਰਕੇ ਖਾਧੇ ਆ। ਤੁਹਾਡਾ ਕਿਸੇ ਦਾ ਜੀ ਕਰੂ ਤੇ ਜਿਸ ਬੰਦੇ ਦਾ ਕਿਰਦਾਰ ਮਾੜਾ ਹੋਵੇ ਉਹ ਤੁਹਾਡੀ ਅਗਵਾਈ ਕਰੇ?
ਤੁਹਾਡੀਆਂ ਘਰ ਧੀਆਂ ਨੇ, ਭੈਣਾਂ ਨੇ। ਜਿਹੜਾ ਬੰਦਾ ਗੁਰੂ ਸਾਹਿਬ ਦੇ ਆਲੇ ਦੁਆਲੇ ਲਾਵਾਂ ਲੈ ਕੇ ਆਪਣੀ ਘਰ ਦੀ ਨਾਲ ਨਹੀਂ ਹੋਇਆ, ਆਪਣੇ ਧੀਆਂ ਪੁੱਤਾਂ ਦਾ ਨਹੀਂ ਹੋਇਆ, ਦੂਜਾ ਵਿਆਹ ਫਿਰ ਕਰਵਾ ਲਿਆ, ਇਹ ਕੋਈ ਗੁਰੂ ਸਾਡੀ ਸਿੱਖ ਕੌਮ ਜਾਂ ਸਿੱਖ ਧਰਮ ਨੇ ਇਜਾਜ਼ਤ ਦਿੰਦਾ? ਕਹਿੰਦਾ ਜੀ ਤੂੰ ਸੱਤ ਸਾਲ ਹੋ ਗਏ ਰਗੜੇ ਖਾਂਦੇ ਆ, ਰਗੜੇ ਖਾਂਦੇ ਤੂੰ ਕਰਤੂਤਾਂ ਦੇ ਨਾਲ, ਤੂੰ ਬਗਾਨੀ ਪਰਾਈ ਆਪ ਕੋਲ ਗਿਆ, ਲੋਕਾਂ ਤੇਰੀ ਵੀਡੀਓ ਜਾਰੀ ਕੀਤੀ, ਜਿਹੜੇ ਤੇਰੇ ਦੁਸ਼ਮਣ ਸੀ ਉਹਨਾਂ ਨੇ ਜਾਰੀ ਕੀਤੀ। ਪਾਰਟੀ ਦਾ ਕੀ ਦੋਸ਼ ਆ?
ਕਿਆਸ ਆ ਰਹੀਆਂ ਤੇ ਬੜੇ ਚਿਰ ਦੀਆਂ ਚੱਲਦੀਆਂ ਨੇ ਕਿ ਲੰਗਾਹ ਨੂੰ ਛੇਤੀ ਜਿਹੜਾ ਉਹਨਾਂ ਨੇ ਜਿਹੜਾ ਪਾਰਟੀ 'ਚ ਲੈ ਲੈਣਾ। ਪਰ ਬੜੀ ਹੈਰਾਨਗੀ ਦੀ ਗੱਲ ਹੈ, ਉਹਦਾ ਨਾਂ ਲੈਣਾ ਜਿਹੜਾ ਸਾਡੇ ਬੜੇ ਕਈ ਸੱਜਣ ਵੀ ਆ ਜਿਹੜੇ ਉਹਦੇ ਨਾਲ ਤੁਰੇ ਫਿਰਦੇ ਆ। ਸ਼ਰਮ ਆਉਂਦੀ ਹੈ ਜਦੋਂ ਕੋਈ ਗੱਲ ਇਹ ਕਰਦਾ ਨਾ ਕੋਈ ਲੰਗਾਹ ਦੀ ਤੇ ਫਿਰ ਸਿਰ ਝੁਕਦਾ ਹੈ। ਪਰ ਹੈਰਾਨਗੀ ਦੀ ਗੱਲ ਹੈ, ਸਾਡੇ ਕਈ ਸੱਜਣ ਜਿਹੜੇ ਨੇ ਉਹ ਉਹਦੇ ਨਾਲ ਅੱਗੇ ਪਿੱਛੇ ਤੁਰੇ ਫਿਰਦੇ ਨੇ। ਪਤਾ ਨਹੀਂ ਉਹਨਾਂ ਨੂੰ ਕਿਉਂ ਨਹੀਂ, ਉਹਨਾਂ ਦੇ ਘਰ ਜਾਂ ਧੀਆਂ ਨਹੀਂ ਜਾਂ ਭੈਣਾਂ ਨਹੀਂ ਗੀਆਂ।